ਉਹ ਰੌਲੇ ਕਾਹਦੇ ਪਾਏ?
ਉਹ ਆਪਣੇ ਸਿੱਧੂ ਸਾਹਿਬ ਦੇ ਪੋਤਾ ਆਇਆ ਤਾਂ ਰੌਲੇ ਪੈ ਰਹੇ ਨੇ।
ਮੈਨੂੰ ਤੇ ਇਹ ਵੀ ਵੋਟਾਂ ਪੈਣ ਡਏ ਪਈਆਂ।
ਲੈ ਗਿਆ ਅੱਲਾ ਹੋਵੇ ਤੇ।
ਪਰਮਟ ਵਾਲੇ ਆ ਗਏ।
ਇਸੇ ਮੈਂ ਤੇਰੇ ਲੈ ਗਿਆ।
ਖੜਿਆ ਤੇ ਸ਼ੇਰ ਸੁਣਾ ਦੇ।
ਕਹਿੰਦੇ ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਜਾਦੀ ਹੈ।
ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਜਾਦੀ।
ਇਹ ਜੀਵੇ ਕਾਕਾ ਨਾਗ ਪਰਚਾ, ਜਿਸਦੀ ਖੁਸ਼ੀ ਨਾਲ ਸ਼ਾਦੀ।
ਜੀਵੇ ਕੋਰਟ ਦਾ ਚੌਕੀਦਾਰ, ਸਾਂਭੇ ਤੇਰੀ ਦਾਦੀ।
ਇਸੇ ਮੈਂ ਤੇਰੇ ਲੈ ਕੇ ਨਾ ਹੋਵੇ ਤੇ।
ਸਾਲੇ ਲੁੱਟ ਲੜਦੀ ਜਾਂਦੀ।
ਆਇਆ ਕਰ ਲੈ ਕੇ ਨਾ ਹੋਵੇ ਤੇ।
ਮੱਲੇ ਮੱਲੇ ਜਾਂਦੀ।
ਇਹ ਤੇਰੇ ਲੈ ਕੇ ਨਾ ਹੋਵੇ ਤੇ।
ਰਾਤੇ ਝੋਲੀ ਜਾਂਦੀ।
ਆਇਆ ਕਰ।
ਕਹਿ ਦੇ ਪਿੱਪਲ ਕਾ ਪੱਤਾ ਚੀਰ ਕੇ ਪਤੰਗ ਉਡਾਵਾਂਗੇ।
ਉਹ ਸੇਮੇ ਪਿੱਪਲ ਕਾ ਪੱਤਾ ਚੀਰ ਕੇ ਪਤੰਗ ਉਡਾਵਾਂਗੇ।
ਤੇਰੀ ਮੰਮੀ ਵੇਚ ਕੇ ਨਿਊਜ਼ੀਲੈਂਡ ਜਾਵਾਂਗੇ।
ਲੈ ਕੇ ਨਾ ਹੋਵੇ ਤੇ।
ਚਾਹ ਦਾ ਕੱਪ ਲਾਵਾਂਗੇ।
ਸਿੱਧੂ ਸਾਹਿਬ ਤੋਂ ਸਾਰੇ ਰੁਪਈਏ।
ਉਹ ਸਾਡੇ ਵੀ ਖੋਹਣ ਨੂੰ ਫਿਰਦਾ।
ਲੈ ਕੇ ਨਾ ਹੋਵੇ ਤੇ।
ਧੱਕਾ ਟਾੜੀ ਕਰਨਾ ਮੇਰਾ।
ਲੈ ਕੇ ਨਾ ਹੋਵੇ ਤੇ।
ਹਿੰਦੀ ਵਾਲਾ ਕੀ ਕਹਿੰਦਾ?
ਵੇਲ ਜੀ ਵੇਲ, ਸਿੱਧੂ ਸਾਹਿਬ ਦੇ ਰੁਪਇਆਂ ਦੀ ਵੇਲ, ਵੇਲਾਂ ਵਧਾਵੀਂ ਭਾਗ ਲਾਵੀਂ ਜੀ।
ਹਿੰਦੀ ਵਾਲਾ ਕੀ ਕਹਿੰਦਾ?
ਆਂਹਦੇ चांद ना होते, सितारे ना होते ਵੀ।
ਚਾਂਦ ਨਾ ਹੋਤੇ, ਸਿਤਾਰੇ ਨਾ ਹੋਤੇ।
ਉਹ ਸੇਮੇ ਭੰਡਾ ਦੁਨੀਆ ਨਾ ਹੁੰਦੀ, ਸੀਨੋਂ ਬਗੈਰ ਨਾ ਹੁੰਦੇ।
ਸੱਚੇ ਆਸ਼ਿਕ ਨਾ ਹੁੰਦੇ।
ਅੱਗ ਇਸ਼ਾਰੇ ਨਾ ਹੋਤੇ।
ਜੇ ਮਿਸਤਰੀ ਨਾ ਹੁੰਦੇ।
ਉਹ ਬਿਲਡਿੰਗਾਂ ਚੁਬਾਰੇ ਨਾ ਹੁੰਦੇ।
ਤੁਹਾਡੀ ਮਾਂ ਨਾ ਹੁੰਦੀ, ਭੰਡ ਸਾਰੇ ਨਾ ਹੁੰਦੇ।
ਇਸੇ ਮੈਂ ਤੇਰੇ ਲੈ ਕੇ ਨਾ ਹੋਵੇ ਤੇ।
ਪਨੀਰੀ ਨਹੀਂ ਸੀ ਲੱਗਣੀ।
ਇਹ ਤੇਰੇ ਲੈ ਕੇ ਨਾ ਹੋਵੇ ਤੇ।
ਗੋਭੀ ਬੱਤ ਹੋਣਾ ਸੀ।
ਇਹ ਤੇਰੇ।
ਹੋਰ ਕਹਿ ਦੇ ਇੱਧਰ ਕਣਕਾਂ।
ਉਹ ਸੇਮੇ ਭੰਡਾ ਇੱਧਰ ਕਣਕਾਂ ਵੀ।
ਕਣਕਾਂ ਮੁੱਢ ਬਟੇਰਾ।
ਕਣਕਾਂ ਮੁੱਢ ਬਟੇਰਾ ਵੀ।
ਭਾਪੇ ਤੇਰੇ ਨੂੰ ਬੱਤੀ ਪੈ ਜਾ, ਬਾਕੀ ਟੱਬਰ ਮੇਰਾ।
ਲੈ ਕੇ ਨਾ ਹੋਵੇ ਤੇ।
ਇੰਨਾ ਗੁੱਸਾ ਨਾ ਕਰ।
ਕਿਉਂ ਵੀ?
ਸਾਲਿਆ ਮਗਰੋਂ ਦਿਹਾੜਾ ਪਾ ਲਾਂਗੇ।
ਆਇਆ ਕਰ।
ਗਾਣੇ ਵੰਡ ਕਰਦਾ।
ਉਹ ਲੈ ਲਾ ਹੁਣ ਵਧਾਈਆਂ।
ਲੈ ਲਾ ਵਧਾਈਆਂ।
ਕਿੱਥੇ ਆ?
ਆਂਹਦਾ ਭਾਂਡਾ ਹਸਪੀਟਲ ਸੁੱਟਣ ਵਾਲੇ ਹੋ ਲੈਣ ਦੀ।
ਲੈ ਕੇ ਨਾ ਹੋਵੇ ਤੇ।
ਇਹਨਾਂ ਭਾਂਡਿਆਂ ਨੂੰ ਟੀਕੇ ਲੱਗਣ ਵਾਲੇ ਆ।
ਲੈ ਕੇ ਨਾ ਹੋਵੇ ਤੇ।
ਉਹ ਗਰਮੀ ਦਾ ਮੌਸਮ।
ਉਹ ਆਇਆ ਕਰ ਹੈ।
ਉਹ ਮਿਸਤਰੀ ਪੌੜੀਆਂ ਚੜ੍ਹਾਈ ਜਾਂਦੇ।
ਵੇਲ ਜੀ ਵੇਲ, ਕਾਕੇ ਦੇ ਨਾਂ ਦੇ ਰੁਪਇਆਂ ਦੀ ਵੇਲ, ਕਾਕੇ ਦੇ ਨਾਂ ਦੇ ਰੁਪਇਆਂ ਦੀ ਵੇਲ।
ਕਹਿ ਦੇ ਰਾਤੀਂ ਆਇਆ ਸੁਪਨਾ, ਸੇਮੇ ਭੰਡ ਦੇ ਵਿਆਹ ਗਿਆ।
ਰਾਤੀਂ ਤੈਨੂੰ ਸੁਪਨਾ ਆਇਆ, ਤੇਰੇ ਵਿਆਹ ਹੋ ਗਏ ਅੱਠ ਵੀ।
ਅੱਖਾਂ ਖੋਲ੍ਹ ਕੇ ਵੇਖੀਆਂ, ਭਾਪੇ ਵਾਲੀ ਵੀ ਨੱਠ।
ਲੈ ਕੇ ਨਾ ਹੋਵੇ ਤੇ।
ਅੱਖਾਂ ਹੀ ਮਲਦੇ ਰਹਿ ਗਏ।
ਤੇਰੇ ਲੈ ਕੇ ਨਾ ਹੋਵੇ।
ਹੋਰ ਕੀ ਹੋਣਾ ਕੀ?
ਲੈ ਕੇ ਨਾ ਹੋਵੇ ਤੇ।
ਕਾਕਾ ਜੀ।
ਹਾਂਜੀ।
ਤੂੰ ਸ਼ੇਰ ਸੁਣਾ ਦੇ।
ਉਹ ਤੂੰ ਸੁਣਾ ਦੇ।
ਕਹਿ ਦੇ ਮੇਰੇ ਜੰਮੇ ਆ ਗਈਆਂ ਦਾਈਆਂ।
ਆ ਗਈਆਂ ਦਾਈਆਂ ਵੀ।
ਮੈਨੂੰ ਆਂਹਦੀਆਂ ਸੇਮਿਆ ਭੰਡਾ ਜੰਮ।
ਵੇ ਸੇਮੇ ਭੰਡਾ ਜੰਮ ਵੀ।
ਮੈਂ ਕਿਹਾ you shut up, gate ਤੋਂ ਬਾਹਰ, ਮੈਂ ਨਹੀਂ ਜੰਮਣਾ।
ਕਿਉਂ ਵੀ?
ਅਜੇ ਮੌਸਮ ਖਰਾਬ ਹੈ।
ਹੋਵੇ ਤੇ।
ਅਗਲੇ ਮਹੀਨੇ ਜੰਮਾਂਗੇ। ਆ ਗਈਆਂ ਦਾਈਆਂ।
ਆ ਗਈਆਂ ਦਾਈਆਂ ਵੀ।
ਆਉਂਦੀਆਂ ਪੰਜ ਸੱਤ ਮੰਜੇ ਥੱਲੇ ਵੜ
ਉਹ ਤੇਰੇ ਪੈਦਾਵਾਰ ਦੀਆਂ ਮੰਜੇ ਥੱਲੇ ਕਾਹਦੇ ਵੜ ਗਈਆਂ?
ਆਂਹਦੀਆਂ ਮੁੰਡਾ ਕਬੱਡੀ ਦਾ ਪਲੇਅਰ ਹੈ, ਥੱਲੋਂ ਦੀ ਨਾ ਨਿਕਲ ਜਾਏ।
ਨਾ ਹੋਵੇ ਤੇ।
ਭੰਡਾਂ ਦੇ ਮੁੰਡੇ ਹੁੰਦੇ ਸੀ।
ਮਹਾਰਾਜ ਭਾਗ ਲਾਵੇ, ਭਾਗ ਲਾਵੇ।
ਜੋ ਭੰਡ ਕਿੱਥੇ ਜੰਮਦੇ?
ਉਹ ਅਸੀਂ ਕੋਟ ਜੰਮਦੇ ਹੁੰਦੇ ਵੀ।
ਜੇ ਤੇਰਾ ਬੁੜ੍ਹਾ ਜੰਮਿਆ?
ਉਹ ਵੀ ਕੋਟ ਜੰਮਿਆ ਵੀ।
ਜੇ ਤੇਰਾ ਬਾਬਾ ਜੰਮਿਆ?
ਉਹ ਵੀ ਕੋਟ ਵੀ।
ਮੈਂ ਸਮਝ ਗਿਆ।
ਕਿਉਂ ਵੀ?
ਤੇਰੀ ਮਾਂ ਦਾ ਰੂਟ ਹੀ ਕੋਟ ਦਾ ਹੈ।
ਨਾ ਹੋਵੇ ਤੇ।
ਸਾਲੇ ਬੁੜ੍ਹੀ ਭਾਵੇਂ ਚੰਡੀਗੜ੍ਹ ਗਈ ਹੋਵੇ।
ਨਾ ਹੋਵੇ ਤੇ।
ਕਾਕਾ ਵੀ ਨਹੀਂ ਹਟ ਕਰਦੇ।
ਤੇਰੇ।
ਤੇਰੇ ਜੰਮਿਆ, ਹੋਰ ਕੀ ਹੋਇਆ?
ਸਾਡੇ ਜੰਮਿਆ ਨਾਨਾ ਬੜਾ ਧਰਮੀ।
ਕਿੰਨਾ ਕੁ?
ਭੁੱਖਿਆਂ ਨੂੰ ਭੋਜਨ।
ਤੁਹਾਡੇ ਨਾਨੇ ਨੇ ਭੁੱਖਿਆਂ ਨੂੰ ਭੋਜਨ।
ਉਹ ਨੰਗਿਆਂ ਨੂੰ ਕੱਪੜੇ।
ਸਾਲਿਆਂ ਰੰਡਿਆਂ ਨੂੰ ਰਿਸ਼ਤੇ।
ਨਾ ਹੋਵੇ ਤੇ।
ਉਹ ਯੂਪੀ ਦਾ ਭਈਆ ਤਾਂ ਸਾਲਿਆ।
ਇਹ ਕਰੇ ਕਰੇ ਕਰ।
ਹੋਰ ਕੀ ਹੋਣਾ?
ਦੇਖਣਾ।
ਦਿਖਾ ਦੇਣਾ।
ਵੱਡਾ ਮੁੰਡਾ।
ਵੱਡਾ ਮੁੰਡਾ ਤੇਰੇ ਬਾਪ ਨਾਲ।
ਬਾਪ ਦੇ ਨਾਲ ਛੋਟਾ ਮੁੰਡਾ।
ਉਹ ਸੇਮਿਆ ਭੰਡਾ ਫਰਕ ਲੱਗ ਗਿਆ।
ਤੇਰਾ ਫਰਕ ਅਸੀਂ ਕੱਢਦੇ ਨੇ।
ਕੱਢਦੇ ਵੀ।
ਰਾਤ ਦੇ 4 ਵਜੇ ਹੋਇਆ ਮੈਂ।
4 ਵਜੇ ਹੋ ਗਿਆ ਤੈਂ।
5 ਦੇ ਵਿੱਚ ਮਗਰੇ ਪਾਪਾ ਆ ਗਿਆ।
ਨਾ ਹੋਵੇ ਤੇ।
6 ਵਜੇ ਦਾਦੀ ਆ ਗਈ।
ਕੀ ਆ ਗਈ ਕਿ?
ਸਾਡਾ ਕੋਈ ਕਸੂਰ ਨਹੀਂ।
ਇਹ ਕਸੂਰ ਕਿਹਦਾ?
ਇਹ ਚੱਕ ਦੀਆਂ ਦਾਈਆਂ ਅੱਗਾ ਪਿੱਛਾ ਕਰ ਗਈਆਂ।
ਨਾ ਹੋਵੇ ਤੇ।
ਮੈਂ ਕਿਹਾ ਸਿੱਧੂ ਦੇ ਪਿੰਡ ਦੀਆਂ ਹੀ ਕਰ ਗਈਆਂ।
ਨਾ ਹੋਵੇ ਤੇ, ਮਹਾਰਾਜ ਭਾਗ ਲਾਵੇ।
ਦੀ ਚੜ੍ਹਦੀ ਕਲਾ ਰਵੇ। ਹਾਂ। ਚੱਕ ਵਾਲਿਆਂ ਦੀ, ਹਾਂ। ਸਿੱਧੂਆਂ ਦੀ।
ਮਹਾਰਾਜ ਭਾਗ ਲਾਵੇ।
ਤੇ ਚੜ੍ਹਦੀਆਂ ਹੀ ਕਲਾ ਰੱਖੇ ਬਾਬਾ ਨਾਨਕ।
Sidhu time TV. ਹੈਂ? Sidhu time TV.
Time TV. Time TV ਕੇ ਹਾਂ, ਚੈਨਲ ਚੜ੍ਹਦੀ ਕਲਾ ਰੱਖੇ, ਸੁੱਖ ਰੱਖੇ।
ਚੈਨਲ।